ਕਿਵੇਂ ਅੱਜ ਨੀਵੀਂ ਨਹੀਂ ਚੱਕਦਾ, ਤੜਕੇ ਦਾ ਗਿੱਠਾਂ ਨਾਲ ਹੀ ਧਰਤੀ ਮਿਣੀ ਜਾਨਾ?
ਗਿੱਠਾਂ ਨਾਲ ਕੀ ਕਰੀਏ?
ਹਾਂ।
ਦਵਾਈ ਪਤਾ ਨਹੀਂ ਕਿਹੜੀ ਪਾ ਗਿਆ ਤੂੰ।
ਹਾਂ।
ਆਹ ਦੇਖ ਲੈ ਕਿਹੜੇ ਲੋਟ ਹੋ ਰਿਹਾ।
ਹਾਂ।
ਨੀਵੀਂ ਚੱਕੀ ਦੀ ਨਹੀਂ ਤਾਂ।
ਬਾਹਲਾ ਹੋ ਗਿਆ ਸਿਰ ਬਾਲਾਂ ਵਾਂਗੂ ਹਨਾ।
ਬਾਹਲਾ ਹੋ ਗਿਆ, ਨਾਲ ਦਵਾਈ ਬਥੇਰੀ ਮਹਿੰਗੀ ਪਾਈ ਸੀਗੀ।
ਹਾਂ।
ਪਹਿਲਾਂ ਤਾਂ ਚੱਕ ਚੱਕ ਬਾਹਰ ਬਥੇਰਾ ਕੱਢਿਆ ਪੱਟ ਪੱਟ ਕੇ।
ਹਾਂ, ਹੁਣ ਕਿਵੇਂ ਆਹ ਜੂੜਾ ਜਿਹਾ ਕਰਕੇ ਵਿੱਚ ਹੀ ਸਿੱਟ ਦੇਣਾ, ਬਾਹਰ ਵਾਲਾ ਕੰਮ ਠੀਕ ਆ ਯਾਰ ਮੈਨੂੰ ਲੱਗਦਾ।
ਹੁਣ ਆਹ ਜਲੇਬੀ ਜੂੜਾ ਕਰ ਕਰ ਵਿੱਚ ਹੀ ਦੱਬੀ ਜਾਂਦੇ ਆ।
ਹਾਂ।
ਹੁਣ ਜਿਹੜੀ ਇਹਨੇ ਖੁਰਾਕ ਖਾਧੀ ਐ, ਉਹ ਬੂਟੇ ਅਸਰ ਲੈ ਲੈਣਗੇ।
ਹਾਂ, ਅੱਛਾ, ਉਹੀ ਦੁਬਾਰੇ ਮੰਨ ਲਾ ਹੁਣ ਝੋਨੇ ਨੂੰ ਮਿਲ ਜੂ ਜਿਹੜੀ ਕੱਖਾਂ ਨੇ ਖੁਰਾਕ ਖਾਧੀ ਆ। ਹੈ
ਝੋਨੇ ਮਿਲ ਜੂ। ਇਸ ਤਰ੍ਹਾਂ ਜਲੇਬੀ ਜੂੜਾ ਕਰਿਆ, ਪੈਰ ਨਾਲ ਦਿੱਤੀ ਦਾਬ, ਐ ਦੱਬ ਕੇ ਤੇ ਉੱਤੇ ਮਾਰਤਾ ਪੋਚਾ।
ਹਾਂ, ਬਾਕੀ ਭਰਾਵਾ ਜਿਹੜੇ ਹਿਸਾਬ ਨਾਲ ਗੰਦ ਆ, ਮੈਨੂੰ ਲੱਗਦਾ ਇੱਕ ਦਿਹਾੜੀ ਆ ਤਾਂ ਬਾਹਰ ਕੱਢਣ ਤੇ ਹੀ ਰੱਖਣਾ ਪੈਣਾ ਸੀ ਹਨਾ।
ਓਏ ਹੋਰ ਪਤਾ ਨਹੀਂ ਦਵਾਈ ਪਾਈ ਐ ਕਿ ਨਹੀਂ ਪਾਈ, ਮੈਨੂੰ ਲੱਗਦਾ ਉਹ ਸਾਨੂੰ ਗੋਲੀ ਦੇ ਗਿਆ ਭਰਾਵਾ।
ਹਾਂ, ਗੋਲੀ ਦੇ ਗਿਆ ਭਰਾਵਾ।
ਦਵਾਈ ਬੜੀ ਮਹਿੰਗੀ ਲਿਆਂਦੀ ਸੀ।
ਹੂੰ। ਚੱਲ ਇਹ ਤਾਂ ਹੁਣ ਭਰਾਵਾ ਲੇਖਾ ਤਾਂ ਦੇਣਾ ਹੀ ਪਊਗਾ।
ਮਾੜੇ ਪਏ ਆ, ਗਰਮੀ ਬਹੁਤ।
ਬਸ ਦੱਬੀ ਚੱਲ ਕੰਮ।